ਸ਼ੁਰੂ ਹੋ ਗਈ। ਹਾਂਜੀ ਭਾਜੀ, ਸਾਡੀ ਵੀਡੀਓ ਜਿਹੜਾ ਵੀ ਭਾਈ ਦੇਖੂਗਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਇਸ ਗਾਂ ਦੇ ਜੋ ਵੀ ਡਿਟੇਲ ਆ ਤੁਹਾਨੂੰ ਦੱਸਾਂਗੇ। ਇਹ ਗਾਂ ਲਗਭਗ ਕੋਈ ਮੈਨੂੰ ਲੱਗਦਾ ਵੀ 2-2.5 ਸਾਲ ਦੀ ਰਿਪੀਟਰ ਸੀ, 15 ਦਿਨ ਹੀ ਬੋਲਦੀ ਸੀ। ਬੜੇ ਡਾਕਟਰਾਂ ਨੇ ਇਹਦਾ ਟਰੀਟਮੈਂਟ ਕੀਤਾ, ਕਿਸੇ ਕੋਲੋਂ ਇਹ ਲੋਟ ਨਹੀਂ ਆਈ। ਕਹਿਣ ਦਾ ਮਤਲਬ ਵੀ ਇੱਥੇ ਜਿੰਨੇ ਵੀ ਡਾਕਟਰ ਤੇ ਉਹਨਾਂ ਨੇ ਸਾਰਿਆਂ ਨੇ ਇਹਦੇ ਵੱਲੋਂ ਹੱਥ ਖੜ੍ਹੇ ਕੀਤੇ। ਫਿਰ ਅਸੀਂ ਯੂਟਿਊਬ ਤੋਂ ਡਾਕਟਰ ਢਿੱਲੋਂ ਦੇ ਬਾਰੇ ਦੇਖਿਆ। ਪਿੰਡ ਤੇ ਸਾਡਾ ਬਹੁਤ ਦੂਰ ਹੈ, ਸ਼ਹਿਰ ਸਾਨੂੰ ਨਾਲ ਰੋਪੜ ਲੱਗਦਾ। ਪਿੰਡ ਸਾਡਾ ਬਣਾ ਆ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂ ਸ਼ਹਿਰ। ਪਰ ਯੂਟਿਊਬ ਤੋਂ ਹੀ ਦੇਖ ਕੇ ਇਹਨੇ ਮੁੰਡੇ ਮੇਰੇ ਨੇ ਦੇਖਿਆ, ਇਹ ਕਹਿੰਦਾ ਵੀ ਇੱਕ ਡਾਕਟਰ ਹੈ, ਅਸੀਂ ਇਹ ਗਾਂ ਲਿਆਣੀ ਆ, ਅਸੀਂ ਇਹਦਾ ਟਰੀਟਮੈਂਟ ਆ ਜਿਹੜਾ ਉਹਦੇ ਕੋਲੋਂ ਹੀ ਕਰਾਉਣਾ। ਉਹ ਮੈਂ ਕਿਹਾ ਛੱਡ ਯਾਰ, ਕਿਆ ਕਰਨੀ ਹੈ। ਇਹ ਘੱਟੋ ਘੱਟ ਵੀ ਇੱਕ ਮਹੀਨੇ ਦੇ ਵਿੱਚ 15 ਘਰ ਘੁੰਮ ਆਈ। ਪਤਾ ਨਹੀਂ ਕਿੰਨੇ ਕੁ ਡਾਕਟਰਾਂ ਨੇ ਦੇਖਿਆ, ਸਭ ਇਹਨੂੰ ਜਵਾਬ ਦਿੰਦੇ ਰਹੇ, ਕਿਉਂਕਿ ਦਸੀਂ ਦਿਨੀਂ ਤਾਂ ਇਹ ਬੋਲੀ ਜਾਂਦੀ ਸੀ। ਇਹ ਮੇਰਾ ਮੁੰਡਾ ਨਹੀਂ ਹਟਿਆ, ਇਹ ਕਹਿੰਦਾ ਨਹੀਂ, ਮੈਂ ਡਾਕਟਰ ਢਿੱਲੋਂ ਸਾਹਿਬ ਹੈ ਜਿਹੜਾ, ਉਹਨਾਂ ਤੇ ਇਲਾਜ ਇਹਦਾ ਜ਼ਰੂਰ ਕਰਾ ਕੇ ਦੇਖਣਾ ਇੱਕ ਵਾਰੀ, ਫਿਰ ਜੋ ਮਰਜ਼ੀ ਹੋਵੇ। ਉਹ ਮੈਂ ਕਿਹਾ ਛੱਡ ਯਾਰ, ਇਹ ਵੀ ਡਾਕਟਰ ਹੀ ਹੈ, ਉਹਦੇ 'ਚ ਕਿਆ ਖਾਸੀਅਤ ਹੈ? ਕਹਿੰਦਾ ਨਹੀਂ, ਮੈਂ ਜ਼ਰੂਰ ਕਰਾਉਣਾ, ਤੁਸੀਂ ਜੋ ਮਰਜ਼ੀ ਕਰੋ, ਮੈਨੂੰ ਇਹ ਗਾਂ ਲੈ ਕੇ ਦਿਓ। ਅਸੀਂ ਡਾਕਟਰ ਢਿੱਲੋਂ ਸਾਹਿਬ ਦੇ ਵਿਸ਼ਵਾਸ 'ਤੇ ਇਹ ਗਾਂ ਮੈਂ ਇਹਨੂੰ ਲੈ ਕੇ ਦੇ ਦਿੱਤੀ। ਫਿਰ ਅਸੀਂ 2 ਕੁ ਮਹੀਨੇ ਆਪਣੇ ਨੁਕਤੇ ਵੀ ਵਰਤੇ, ਪਰ ਨਹੀਂ, ਇਹ ਉਹੀ ਦਸੀਂ ਦਿਨੀਂ ਆਪਣੀ ਉਹੀ ਕਰਤੂਤ ਕਰਦੀ ਰਹੀ। ਪਰ ਅਸੀਂ ਇੱਦਾਂ ਹੀ ਯੂਟਿਊਬ ਤੋਂ ਫਿਰ ਢਿੱਲੋਂ ਸਾਹਿਬ ਦਾ ਨੰਬਰ ਲਿਆ, ਇਹਨਾਂ ਦੇ ਨਾਲ ਕਨੈਕਟ ਕੀਤਾ। ਕਨੈਕਟ ਕਰਕੇ ਫਿਰ ਇਹਨਾਂ ਨੇ ਸਾਨੂੰ ਦੱਸਿਆ ਵੀ ਆਹ ਮੈਡੀਸਨ ਇਹਦੇ ਇਸਤੇਮਾਲ ਕਰਨੀ ਆ, ਕੋਈ ਗੱਲ ਨਹੀਂ, ਰੱਬ ਸਾਰਾ ਕੁਝ ਕਰੂਗਾ। ਇਹਨਾਂ ਨੇ ਕੋਈ ਸਾਡੇ ਕੋਲੋਂ ਫੀਸ ਨਹੀਂ ਲਈ, ਨਾ ਹੀ ਕੋਈ ਵਾਧੂ ਖਰਚਾ ਕਰਾਇਆ। ਜਿੱਦਾਂ ਡਾਕਟਰ ਤਾਂ ਦੱਸਦੇ ਤੇ ਇੰਨੇ ਲੱਗਣੇ, ਇੰਨੇ ਲੱਗਣੇ, ਫਿਰ ਵੀ ਕੋਈ ਗਾਰੰਟੀ ਨਹੀਂ। ਬਿਨਾਂ ਲਾਲਚ ਤੋਂ, ਬਿਨਾਂ ਸਭ ਕਾਹੇ ਤੋਂ ਸਾਨੂੰ ਉਹ ਸਸਤੀ ਜਿਹੀ ਦਵਾਈ ਨੋਰਮਲ ਜਿਹੀ ਲਿਖ ਕੇ ਦਿੱਤੀ। ਪਰ ਇੱਥੋਂ ਡਾਕਟਰਾਂ ਨੂੰ ਜਦ ਦਿਖਾਈ, ਉਹ ਇੱਕ ਦੋ ਤਾਂ ਨੱਠੇ ਗਏ, ਕਹਿੰਦੇ ਅਸੀਂ ਭਰਨੀ ਨਹੀਂ ਆ। ਮੈਂ ਕਿਹਾ ਚੱਲ ਕੋਈ ਨਹੀਂ ਭਾਈ, ਨਹੀਂ ਭਰਨੀ। ਕੋਈ ਹੋਰ ਡਾਕਟਰ ਇੱਕ ਵਿਚਾਰਾ ਆ ਗਿਆ, ਉਹ ਕਹਿੰਦਾ ਕੋਈ ਨਹੀਂ, ਮੈਂ ਭਰ ਦਿੰਦਾ। ਉਹਨਾਂ ਦੇ ਨਾਲ ਢਿੱਲੋਂ ਸਾਹਿਬ ਦੀ ਗੱਲ ਕਰਾਈ, ਜਿੱਦਾਂ ਜਿੱਦਾਂ ਦੱਸਿਆ ਉੱਦਾਂ ਉੱਦਾਂ ਕਰਦੇ ਗਏ ਤੇ ਬਿਲਕੁਲ ਸਫਲ ਹੋ ਗਈ। ਜਾਂ ਇਹ ਪੂਰੇ ਹੀਟ 'ਤੇ ਆਈ। ਸੀਮਨ ਇਹਦੇ ਜਿਹੜੇ ਢਿੱਲੋਂ ਸਾਹਿਬ ਨੇ ਦੱਸੇ ਉਹ ਰੱਖੇ। ਅੱਜ ਇਹ ਚੈੱਕ ਕਰਾਈ, ਪੂਰੀ 2 ਮਹੀਨੇ ਲਗਭਗ 15 ਦਿਨ ਦੀ ਚੈੱਕ ਪਾਸ ਹੋ ਗਈ। ਬੜੀ ਖੁਸ਼ੀ ਹੋਈ ਯਾਰ ਸਾਨੂੰ ਤੇ ਚੱਲ ਸਾਡਾ ਤੇ ਫਾਇਦਾ ਹੋਇਆ ਹੋਇਆ, ਇਹਦੀ ਵੀ ਵਿਚਾਰੀ ਦੀ ਜਾਨ ਬਚ ਗਈ। ਨਹੀਂ ਤਾਂ ਜਿੱਦਾਂ ਹੋਰ ਇੰਨੀਆਂ ਗਾਵਾਂ ਸੜਕਾਂ 'ਤੇ ਧੱਕੇ ਖਾਂਦੀਆਂ ਫਿਰਦੀਆਂ, ਸ਼ਾਇਦ ਅੱਜ ਉਹਨਾਂ ਵਿੱਚੋਂ ਇਹ ਵੀ ਇੱਕ ਹੁੰਦੀ। ਯਕੀਨ ਕਰੋ, ਤੇ ਵਿਸ਼ਵਾਸ ਕਰੋ ਭਰਾਵਾ, ਇਹ ਦੇਖ ਕੇ ਬਿਲਕੁਲ ਹਕੀਕਤ ਆ, ਸਾਨੂੰ ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ। ਅਸੀਂ ਤਾਂ ਜੋ ਕੁਛ ਸਾਡੇ ਨਾਲ ਹੋਇਆ, ਅਸੀਂ ਸੱਚ ਦੱਸਿਆ। ਢਿੱਲੋਂ ਸਾਹਿਬ ਨੇ ਵਿਚਾਰੇ ਨੇ ਸਾਡੇ ਕੋਲੋਂ ਕੋਈ ਫੀਸ ਨਹੀਂ ਲਈ, ਕੋਈ ਕੁਛ ਨਹੀਂ, ਕੋਈ ਲਾਲਚ ਨਹੀਂ ਕੀਤਾ। ਬਾਕੀ ਜੇ ਤੁਹਾਡੇ ਵੀ ਕੋਈ ਬੜੇ ਬੜੇ ਜਿੱਦਾਂ ਫਾਰਮ ਹੈ, ਕਈਆਂ ਦੀਆਂ ਮਹਿੰਗੀਆਂ ਤੇ ਮਹਿੰਗੀਆਂ ਗਾਵਾਂ ਆ, ਇਹ ਵੀ ਕੋਈ ਸਸਤੀ ਨਹੀਂ ਆ, ਲਗਭਗ 60-70 ਦੀ ਰੇਂਜ ਦੇ ਵਿੱਚ ਹੈ ਇਹ। ਦੱਸਦੇ ਆ ਵੀ ਜਿਹੜੇ ਮਾਲਕ ਨੇ ਲਿਆਂਦੀ ਤੀ 50 ਦੀ ਪਹਿਲੇ ਸੂਏ ਹੀ ਇਹ ਲਿਆਂਦੀ ਤੀ, ਪਰ ਉਹਦੇ ਕੋਲੋਂ ਵੀ ਇਹ ਲੋਟ ਨਹੀਂ ਆਈ ਹੈ, ਰਿਪੀਟਰ ਬਣ ਗਈ। ਹੁਣ ਤੁਸੀਂ ਢਿੱਲੋਂ ਸਾਹਿਬ ਨਾਲ ਕਨੈਕਟ ਕਰਿਓ, ਜੇ ਵੀ ਕੋਈ ਗੱਲਬਾਤ ਹੋਵੇ ਤੁਹਾਡੇ ਪਸ਼ੂ ਦੀ ਤੇ ਕੋਈ ਦਿੱਕਤ ਹੋਵੇ। ਵਾਕਈ ਮੁੰਡਾ ਮੰਨਣ ਯੋਗ ਹੈ। ਅਸੀਂ ਤਾਂ ਕਹਿੰਦੇ ਤੇ ਵੀ ਕੁਛ ਨਹੀਂ, ਮੈਂ ਕਿਹਾ ਯਾਰ ਜਿੱਦਾਂ ਦਾ ਮੁੰਡਾ ਇਹ ਆ, ਉੱਦਾਂ ਦਾ ਹੀ ਉਹ ਆ, ਉਹਨੇ ਕਿਆ ਕਰ ਦੇਣੇ, ਪਰ ਨਹੀਂ, ਵਾਕਿਆ ਮੰਨਣ ਦੇ ਯੋਗ ਹੈ ਢਿੱਲੋਂ ਸਾਹਿਬ। ਢਿੱਲੋਂ ਸਾਹਿਬ ਨੂੰ ਰੱਬ ਦਾ ਹੈ ਆਸ਼ੀਰਵਾਦ ਹੈ ਔਰ ਇਹਦੇ ਸਿਰ ਪਰ ਰੱਬ ਦਾ ਹੱਥ ਹੈ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਢਿੱਲੋਂ ਸਾਹਿਬ ਨੂੰ ਸਪੋਰਟ ਕਰਿਓ ਤੇ ਸਾਡੇ ਪਰ ਵੀ ਭਰਾਵਾ ਮਿਹਰਬਾਨੀ ਕਰਿਓ। ਸਾਰਿਆਂ ਦਾ ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਹੋਰ ਸੁਣਾਓ, ਸਾਰੇ ਘਰ ਪਰਿਵਾਰ ਠੀਕ ਠਾਕ ਮੇਰੇ ਭਰਾਵਾਂ ਦਾ? ਵੀਡੀਓ ਤੁਸੀਂ ਦੇਖ ਲਈ ਹੋਣੀ ਆ ਮੇਰੇ ਭਰਾਵਾਂ ਨੇ, ਤੇ ਤੁਹਾਡੇ ਭਰਾ ਨੇ ਇੱਕ ਤੋੜਤਾ ਹੋਰ ਰਿਕਾਰਡ। ਤੇ ਵੇਖੋ ਵੀਰ ਜੀ, ਰੋਪੜ ਏਰੀਏ ਚੋਂ ਆਈ ਹੈ ਵੀਡੀਓ ਨਾ, ਜਿਹੜੀ ਤੁਸੀਂ ਭਰਾ ਦੀ ਸੁਣੀ ਆ। ਬੜੀ ਵੱਡੀ ਗੱਲ ਹੈ ਭਰਾਵੋ ਇਹ ਵੀ ਕਿ ਮਤਲਬ ਇੱਕ ਦੂਰ ਬੈਠਿਆਂ ਇੱਕ ਇੰਨੇ ਚਿਰ ਤੋਂ ਚੱਲਦਾ ਆ ਰਿਹਾ ਰਿਪੀਟਰ ਜਾਨਵਰ ਗੱਭਣ ਕਰਨਾ ਬੜੀ ਵੱਡੀ ਗੱਲ ਆ, ਠੀਕ ਹੈ ਨਾ? ਉਹ ਵੀ ਫੋਨ ਦੇ ਉੱਪਰ ਹੀ, ਸਿਰਫ ਆਪਣੇ ਤਰੀਕਿਆਂ ਦੇ ਨਾਲ, ਕੋਈ ਜੜੀ ਬੂਟੀ ਨਹੀਂ, ਕੋਈ ਕੁਝ ਨਹੀਂ। ਉਹ ਕਿਰਪਾ ਵਾ ਸੱਚੇ ਪਾਤਸ਼ਾਹ ਦੀ ਜੀ, ਉਹਦੀ ਮਿਹਰ ਆ। ਜਿਹੜਾ ਮੇਰੀ ਰੇਂਜ 'ਚ ਆ ਗਿਆ, ਕਨੈਕਟ 'ਚ ਆ ਗਿਆ, ਉਹਦੀ ਚਲੋ ਸੱਚੇ ਪਾਤਸ਼ਾਹ ਦੀ ਮਿਹਰ ਆ, ਬਖਸ਼ਿਆ ਕਿ ਉਹ ਪਿੱਠ ਨਹੀਂ ਲੱਗਣ ਦਿੰਦਾ ਹੈਗਾ, ਹੈ ਨਾ, ਆਪਣੀ। ਤੇ ਮੇਰੇ ਭਰਾਵੋ, ਤੁਸੀਂ ਸਮਝਿਆ ਕਰੋ, ਤੁਸੀਂ ਸਪੋਰਟ ਕਰਦੇ ਜੇ ਜਿਹੜੇ ਇੱਥੇ ਮਸ਼ਹੂਰੀਆਂ ਕਰਦੇ ਨੇ, ਉਹਨਾਂ ਦੀ ਸਪੋਰਟ ਤੁਸੀਂ ਕਰੋ, ਕੋਈ ਚੱਕਰ ਨਹੀਂ ਆ ਯਾਰ। ਜਿਹੜੇ ਨੰਬਰ ਦਿੰਦੇ, ਤੁਸੀਂ ਉਹਨਾਂ ਦੀ ਸਪੋਰਟ ਕਰੋ, ਕੋਈ ਗੱਲ ਨਹੀਂ ਮੇਰੇ ਵੀਰ, ਠੀਕ ਹੈ ਨਾ? ਸੱਚ ਦੀ ਸਪੋਰਟ ਨਾ ਕਰਿਓ ਕੋਈ ਵੀ। ਜੇ ਕੋਈ ਕਿਸੇ ਨਾਲ ਖੜਦਾ, ਉਹਦੀ ਸਪੋਰਟ ਨਾ ਕਰਿਓ ਕੋਈ ਵੀ। ਮਸ਼ਹੂਰੀਆਂ ਦੀ ਸਪੋਰਟ ਕਰੋ। ਜਿਹੜਾ ਤੁਹਾਡੇ ਕੋਲ ਪੈਸੇ ਠੱਗਦਾ, ਉਹਦੀ ਸਪੋਰਟ ਕਰੋ। ਤੁਸੀਂ ਪੈਸੇ ਦੇ ਕੇ ਵੀ ਉਹਦੀ ਸਪੋਰਟ ਕਰਦੇ ਹੋ, ਤੁਹਾਡਾ ਕੰਮ ਵੀ ਨਹੀਂ ਹੁੰਦਾ। ਮੇਰੇ ਭਰਾਵੋ, ਮੈਂ ਇਹਦੇ ਵਿੱਚ ਮੇਰਾ ਕੋਈ ਲੈਣ ਦੇਣ ਨਹੀਂ ਆ, ਸਿਰਫ ਉਹਨੇ ਇੱਕ ਸੇਵਾ ਲਾਈ ਆਪਣੀ ਤੇ ਆਪਾਂ ਸੇਵਾ ਕਰਨ ਡੇ ਆ। ਤੇ ਯਾਰ, ਉਹਨੇ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ ਕਿ ਵੀਰ ਮੇਰਾ ਇੱਕ ਮਹੀਨੇ ਦੇ ਵਿੱਚ 15 ਘਰਾਂ ਚੋਂ ਘੁੰਮ ਆਈ ਆ। ਤੁਸੀਂ ਇਹ ਵੇਖੋ ਕਿ ਕਿੰਨੇ ਧੱਕੇ ਖਾਧੇ ਹੋਣਗੇ ਗਾਂ ਨੇ ਵਿਚਾਰੀ ਨੇ ਉਹ, ਤੇ ਕਿੰਨੇ ਡਾਕਟਰ ਉੱਤੋਂ ਦੀ ਵਰੇ ਹੋਣਗੇ ਉਹਦੇ। ਕਿਸੇ ਨੇ ਘੱਟ ਕੀਤੀ ਹੋਊਗੀ ਜ਼ੋਰ ਲਾਉਣ ਤੋਂ? ਵੇਖੋ ਭਰਾਵੋ, ਜਿੱਥੇ ਇੰਨੇ ਡਾਕਟਰ ਜ਼ੋਰ ਲਾ ਕੇ ਹੋਣ ਤੇ ਇੱਕ ਦੂਰ ਬੈਠਿਆਂ ਫੋਨ ਤੇ ਜਾਨਵਰ ਗੱਭਣ ਕਰਨਾ, ਸੋਚੋ ਠੰਡੇ ਦਿਮਾਗ ਨਾਲ, ਬੜੀ ਵੱਡੀ ਗੱਲ ਆ। ਰਿਪੀਟਰ ਜਾਨਵਰ ਤੇ ਲਾਗੇ ਹੋਇਆਂ ਨਹੀਂ ਆਪਾਂ ਗੱਭਣ ਕਰ ਸਕਦੇ, ਤਾਂ ਦੂਰ ਬੈਠਿਆਂ ਕਿੱਦਾਂ ਕਰ ਦਾਂਗੇ ਵੀ, ਇਹ ਦੱਸੋ। ਕਿਰਪਾ ਦੇਖੋ ਕਿੰਨੀ ਆ ਸੱਚੇ ਪਾਤਸ਼ਾਹ ਦੀ। ਬਾਕੀ ਤੁਸੀਂ ਕਰੋ ਝੂਠਿਆਂ ਦੀ ਸਪੋਰਟ, ਕੋਈ ਗੱਲ ਨਹੀਂ, ਆਪਾਂ ਦਾ ਰਾਖਾ ਸੱਚੇ ਪਾਤਸ਼ਾਹ ਵਾ, ਉਹਨੇ ਹੀ ਸਾਡੀ ਸਪੋਰਟ ਕਰਨੀ ਆ। ਇੱਕ ਨਾ ਇੱਕ ਦਿਨ ਤਾਂ ਅੱਗੇ ਲੈ ਕੇ ਆਊਗਾ ਹੀ ਸਾਨੂੰ, ਕੋਈ ਚੱਕਰ ਨਹੀਂ। ਯਕੀਨ ਹੈ ਉਹਦੇ ਤੇ, ਵਿਸ਼ਵਾਸ ਹੈ ਆਪਾਂ ਨੂੰ। ਪਰ ਤੁਸੀਂ ਸਪੋਰਟ ਨਾ ਕਰਿਓ, ਤੁਸੀਂ ਨਾ ਸਮਝਿਓ, ਤੁਸੀਂ ਆਪਾਂ ਬਸ ਅੱਜ ਮਸ਼ਹੂਰੀ ਕਰ ਦਾਂਗੇ ਪ੍ਰੋਡਕਟ ਤੇ, ਤੁਸੀਂ ਚੱਕ ਕੇ ਕਿੰਨੇ ਵਿਊ ਕਰ ਦੇਣੇ ਆ। ਪਰ ਨਾ ਮਿੱਤਰੋ, ਮੈਂ ਬੇਵਕੂਫ ਨਹੀਂ ਬਣਾ ਸਕਦਾ ਤੁਹਾਨੂੰ। ਸਹੀ ਗੱਲਬਾਤ ਕਰਾਂਗੇ, ਸਹੀ ਜੋ ਵੀ ਹੋਊਗਾ ਉਹਦੇ ਤੇ ਗੱਲ ਕਰਾਂਗੇ, ਜੋ ਪ੍ਰੋਡਕਟ ਹੋਊਗਾ। ਮਸ਼ਹੂਰੀ ਨਹੀਂ ਕਰਨੀ ਕਿਸੇ ਚੀਜ਼ ਦੀ ਵੀ। ਤੇ ਬਾਕੀ ਸਪੋਰਟ ਕਰਨੀ ਨਹੀਂ ਕਰਨੀ, ਉਹ ਤੁਹਾਡੀ ਮਰਜ਼ੀ ਹੈ ਨਾ, ਬਾਰ-ਬਾਰ ਆਪਾਂ ਕਹਿਣਾ ਨਹੀਂ। ਤੇ ਇਹ ਵੀਡੀਓ ਵੀ ਕਿਸੇ ਤੱਕ ਪਹੁੰਚੀ ਹੋਊਗੀ ਹੈ ਨਾ, ਉਹ ਵੀਰ ਜਿਸ ਤਰ੍ਹਾਂ ਦੱਸਣ ਡਿਆ, ਉਹਨਾਂ ਵੀ ਵੀਡੀਓ ਕਿਸੇ ਨੇ ਆਪਣੀ ਸ਼ੇਅਰ ਕੀਤੀ ਹੋਊਗੀ, ਉਹਨਾਂ ਤੱਕ ਪਹੁੰਚੀ, ਅੱਜ ਉਹਨਾਂ ਦਾ ਕੰਮ ਹੋ ਗਿਆ ਯਾਰ, ਹੋਰ ਕੀ ਚਾਹੀਦਾ? ਕਿੰਨੀ ਖੁਸ਼ੀ ਹੈ ਯਾਰ, ਔਰ ਉੱਪਰ ਬੈਠੇ ਯਾਦ ਕਰਨਗੇ, ਠੀਕ ਹੈ ਨਾ? ਇੱਦਾਂ ਮੈਂ ਹਰ ਇੱਕ ਵੀਰ ਭਰਾ ਨਾਲ ਖੜ੍ਹਨ ਡਿਆ ਵਾਂ, ਜਿੱਥੋਂ ਵੀ ਪੰਜਾਬ ਦੇ ਕੋਨੇ ਕੋਨੇ 'ਚੋਂ ਮੇਰੇ ਨਾਲ ਕੋਈ ਕਨੈਕਟ ਕਰਦਾ, ਮੈਂ ਹਰੇਕ ਨਾਲ ਖੜ੍ਹਨ ਡਿਆ। ਮੇਰੀ ਮਿਹਨਤ ਹੈ ਵੀਰ ਜੀ, ਮੈਂ 2-2 ਮਹੀਨੇ, ਤਿੰਨ ਤਿੰਨ ਉਹਨਾਂ ਨਾਲ ਰੇਂਜ 'ਚ ਰਹਿੰਦਾ, ਕਨੈਕਟ 'ਚ ਰਹਿੰਦਾ, ਫਿਰ ਇਹ ਮਿਹਨਤ ਦਾ ਮੁੱਲ ਮੁੜਦਾ, ਕਿਤੇ ਮਾੜੀ ਮੋਟੀ ਗੱਲ ਨਹੀਂ ਹੁੰਦੀ। ਵੀ ਲਾਗੇ ਬੈਠਾ ਗੱਭਣ ਕਰ ਦੋ ਹਾਂ, ਦੂਰ ਬੈਠੇ ਤੇ, ਹੈ ਨਾ। ਭਰਾਵੋ, ਬਿਲਕੁਲ ਸੇਵਾ ਵਾ ਇਹ ਢਿੱਲੋਂ ਵੱਲੋਂ। ਤੁਹਾਡਾ ਫਰਜ਼ ਆ ਸਪੋਰਟ ਕਰਨਾ, ਸ਼ੇਅਰ ਕਰਨਾ, ਠੀਕ ਹੈ ਜੀ। ਜੇ ਮੇਰੇ ਲਈ ਨਹੀਂ, ਉਹ ਜਿਹੜੀ ਗਾਂ ਦੀ ਜਾਨ ਬਚੀ ਆ, ਉਹਦੀ ਜਾਨ ਬਚਾਈ ਆਪਾਂ ਗਾਂ ਦੀ, ਹੈ ਨਾ, ਉਹਦੀ ਇੱਕ ਜ਼ਿੰਦਗੀ ਬਣ ਗਈ ਆ। ਤੇ ਉਹਦੇ ਮੂੰਹ ਨੂੰ, ਗਾਂ ਦੇ ਮੂੰਹ ਨੂੰ ਤੁਸੀਂ ਸਪੋਰਟ ਕਰ ਦਿਓ ਵੀਰ ਜੀ, ਉਹਦੇ ਕਰਕੇ ਸ਼ੇਅਰ ਕਰ ਦਿਓ ਕਿ ਕਿਸੇ ਯਾਰ ਹੋਰ ਵਿਚਾਰੇ ਤੱਕ ਵੀਡੀਓ ਪਹੁੰਚੂਗੀ, ਮੇਰੇ ਨਾਲ ਕਨੈਕਟ ਕਰੂ ਤੇ ਮੈਂ ਉਹਦੇ ਨਾਲ ਵੀ ਖੜ੍ਹ ਸਕਾਂ। ਘੱਟ ਤੋਂ ਘੱਟ ਸ਼ੇਅਰ ਕਰਨਾ ਤੇ ਸਿੱਖ ਲਓ ਯਾਰ ਮੇਰੇ ਭਰਾ, ਤੁਹਾਨੂੰ ਬਾਰ-ਬਾਰ ਕਹਿੰਦਾ ਮੈਂ, ਠੀਕ ਹੈ ਨਾ। ਇੱਕ ਯਾਰ ਮੈਨੂੰ ਡਾਕਟਰਾਂ ਤੇ ਬੜਾ, ਉਹਨਾਂ ਦਾ ਜਿਹੜਾ ਪਰਸਨਲ ਡਾਕਟਰ ਸੀ ਫਾਰਮਰ ਦਾ, ਮੈਂ ਜੇ ਦਵਾਈ ਭੇਜੀ ਆ, ਤੂੰ ਅੱਗੇ ਸੱਤ ਅੱਠ ਵਾਰੀ ਉਹਦੇ ਤੇ ਜ਼ੋਰ ਲਾ ਲਿਆ, ਹੈ ਨਾ, ਪਿੱਛੋਂ ਵੀ ਜ਼ੋਰ ਲੱਗਾ ਆ। ਜੇ ਯਾਰ ਮੈਂ ਦਵਾਈ ਭੇਜੀ ਆ ਤੇ ਵੀਰ ਮੇਰਿਆ ਦਵਾਈ ਭਰ ਦੇ ਨਾ, ਤੂੰ ਫੀਸ ਲੈਣੀ ਉਹਨਾਂ ਕੋਲ, ਤੂੰ ਦਵਾਈ ਭਰ ਦੇ। ਵੀਰ ਮੇਰਿਆ, ਉਹ ਡਾਕਟਰ ਨੇ ਦਵਾਈ ਨਹੀਂ ਭਰੀ, ਚੱਲ ਗਿਆ, ਉਹਨਾਂ ਹੋਰ ਸੱਦਿਆ ਕੋਈ, ਤੁਸੀਂ ਵੀਡੀਓ 'ਚ ਸੁਣਿਆ ਹੀ ਆ। ਇਹ ਕਿੱਡੀ ਕੁ ਯਾਰ ਕੀ ਗੱਲ ਆ, ਦੱਸੋ ਮੈਨੂੰ, ਹੈਂ? ਅੱਜ ਬਣ ਗਈ, ਅੱਜ ਪਤਾ ਲੱਗ ਗਿਆ ਨਾ, ਢਿੱਲੋਂ ਵੀ ਵਹਿਮ ਕੱਢਣ ਲਈ ਬੈਠਾ ਫਿਰ ਦੁਨੀਆ ਤੇ। ਪਤਾ ਲੱਗ ਗਿਆ ਨਾ ਕਿੱਦਾਂ ਕਿਸੇ ਦੀ ਗਾਂ ਗੱਭਣ ਹੁੰਦੀ ਆ। ਪਹਿਲਾਂ ਤੂੰ ਸੱਤ ਅੱਠ ਵਾਰੀ ਪਤਾ ਨਹੀਂ ਕਿਹੜੀਆਂ ਦਵਾਈਆਂ ਭਰਦਾ ਰਿਹਾ। ਹੁਣ ਅੱਜ ਜੇ ਤੂੰ ਮੇਰੀ ਭਰ ਹੀ ਦਿੱਤੀ ਤੇ ਉਹਦੀ ਗੱਭਣ ਵੀ ਹੋ ਗਈ ਆ ਨਾ ਗਾਂ। ਉਹ ਯਾਰ, ਇੱਦਾਂ ਨਹੀਂ ਕਰੀਦਾ ਹੁੰਦਾ, ਸੋਚ ਆਪਣੀ ਸਹੀ ਕਰੋ, ਦਿਲ ਆਪਣਾ ਸੋਚ ਸਹੀ ਰੱਖੋ ਯਾਰ, ਤੇ ਫਾਰਮਰ ਦੀ ਸਪੋਰਟ ਕਰੋ ਯਾਰ ਮੇਰੇ ਵੀਰ, ਠੀਕ ਹੈ ਨਾ? ਇੱਦਾਂ ਨਾ ਕਰਿਆ ਕਰੋ, ਤੁਹਾਡਾ ਫਰਜ਼ ਹੈ ਸ਼ੇਅਰ ਕਰਨਾ। ਚਲੋ ਠੀਕ ਹੈ ਮੇਰੇ ਭਰਾ, ਲਾਈਕ ਤੇ ਕਮੈਂਟ ਦੇ ਵਿੱਚ ਭਰਾ ਬਾਰੇ ਕੀ ਕਹਿਣਾ ਚਾਹੁੰਦੇ ਹੋ। ਜਿੰਨੇ ਵੀ ਮੇਰੇ ਸਪੋਰਟਰ ਭਰਾ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਖੜ੍ਹੇ ਨੇ, ਕੁਝ ਚੰਦ ਕੁ ਲੋਕ ਜਿਹੜੇ ਖੜ੍ਹੇ ਨੇ, ਜਿਹੜੀ ਸਪੋਰਟ ਕਰਦੇ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਤੇ ਬਾਕੀ ਜਿਹੜੇ ਵੀਰ ਭਰਾ ਵੇਖ ਕੇ ਚੱਲ ਜਾਂਦੇ ਨੇ, ਲਾਈਕ ਵੀ ਨਹੀਂ ਕਰਦੇ, ਉਹ ਵੀ ਸਪੋਰਟ ਕਰਨਾ ਸਿੱਖੋ ਮੇਰੇ ਵੀਰ, ਠੀਕ ਹੈ ਨਾ? ਸਾਰੀਆਂ ਵੀਡੀਓ ਵੇਖੋ ਆਪਣੀਆਂ। ਤੇ ਚਲੋ ਠੀਕ ਹੈ ਮੇਰੇ ਵੀਰ, ਸਪੋਰਟ ਕਰਿਓ, ਸ਼ੇਅਰ ਕਰਿਓ, ਲਾਈਕ ਤੇ ਮੇਰੇ ਭਰਾ ਜਿਹੜੇ ਦੇਖਣ ਡੇ ਨੇ, ਮੇਰੇ ਖਾਸ ਦਿਲ 'ਚ ਵੱਸਦੇ, ਕਮੈਂਟ ਜ਼ਰੂਰ ਕਰਨ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।